ਸਲੋਕ ਮਹੱਲਾ ਤੀਜਾ। ਵਾਹੁ ਵਾਹੁ ਕਰਤਿਆ ਰੈਣ ਸੁਖ ਵਿਹਾਏ। ਵਾਹੁ ਵਾਹੁ ਕਰਤਿਆ ਸਦਾ ਆਨੰਦ ਹੋਵੈ ਮੇਰੀ ਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਪੰਜ ਸੌ ਚੌਦਾਂ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਗੋਜਰੀ ਦੇ ਵਿੱਚ। ਵਾਰ ਦੀ ਪੰਦਰਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਵਾਹ ਵਾਹ ਕਰਤਿਆਂ ਰੈਣ ਸੁਖ ਵਿਹਾਏ। ਵਾਹ ਵਾਹ ਕਰਤਿਆ ਸਦਾ ਆਨੰਦ ਹੋਵੈ ਮੇਰੀ ਮਾਏ। ਵਾਹ ਵਾਹ ਕਰਦਿਆਂ ਰੈਣ ਸੁਖ ਵਿਹਾਏ, ਅਰਥਾਤ ਕਿ ਵਾਹ ਵਾਹ ਕਰਦਿਆਂ ਉਸ ਗੁਰ ਪਰਮੇਸ਼ਰ ਜੀ ਨੂੰ ਅਚਰਜ ਅਚਰਜ ਆਖਦਿਆਂ ਮਹਾਰਾਜ ਕਹਿੰਦੇ ਜਿਹੜੀ ਜੀਵਨ ਰੂਪੀ ਰਾਤ ਹੈ ਨਾ, ਉਹ ਭਾਈ ਸੁੱਖਾਂ ਦੇ ਵਿੱਚ ਵਿਹਾਈ ਦੀ ਹੈ, ਸੁੱਖਾਂ ਦੇ ਵਿੱਚ ਗੁਜ਼ਰਦੀ ਹੈ। ਕਹਿੰਦੇ ਵਾਹ ਵਾਹ ਕਰਤਿਆਂ ਸਦਾ ਆਨੰਦ ਹੋਵੈ ਮੇਰੀ ਮਾਏ, ਅਰਥਾਤ ਕਹੇ ਮੇਰੀ ਮਾਂ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਚਰਜ ਅਚਰਜ ਆਖਦਿਆਂ ਵਾਹ ਵਾਹ ਕਰਦਿਆਂ ਸਦਾ ਹੀ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਵਾਹ ਵਾਹ ਕਰਤਿਆ ਹਰ ਸਿਉ ਲਿਵ ਲਾਏ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਾਹ ਵਾਹ ਕਰਦਿਆਂ ਮਹਾਰਾਜ ਕਹਿੰਦੇ ਉਹਨੂੰ ਅਚਰਜ ਅਚਰਜ ਆਖਦਿਆਂ ਹਰੀ ਜੀ ਦੇ ਨਾਲ ਲਿਵ ਲੱਗਦੀ ਹੈ, ਸੁਰਤੀ ਜੁੜਦੀ ਹੈ। ਵਾਹ ਵਾਹ ਕਰਮੀ ਬੋਲਾ ਬੋਲਾਏ। ਵਾਹ ਵਾਹ ਕਰਮੀ ਬੋਲਾ ਬੋਲਾਏ। ਵੱਡਿਆਂ ਭਾਗਾਂ ਵਾਲੇ ਜੀਵ, ਉੱਚਿਆਂ ਕਰਮਾਂ ਵਾਲੇ ਜੀਵ, ਉਹਦੀ ਬਖਸ਼ਿਸ਼ ਦੇ ਸਦਕਾ ਆਪ ਤੇ ਮਹਾਰਾਜ ਕਹਿੰਦੇ ਵਾਹ ਵਾਹ ਬੋਲਦੇ ਹਨ, ਹੋਰਨਾਂ ਕੋਲੋਂ ਵੀ ਬੁਲਵਾਉਂਦੇ ਨੇ ਭਾਈ। ਕਹਿੰਦੇ ਵਾਹ ਵਾਹ ਕਰਤਿਆ ਸੋਭਾ ਪਾਏ। ਨਾਨਕੇ ਵਾਹ ਵਾਹ ਸਤ ਰਜਾਏ।
ਵਾਹੁ ਵਾਹੁ ਕਰਤਿਆਂ ਸੋਭਾ ਪਾਏ। ਅਰਥਾਤ ਕਿ ਵਾਹਿਗੁਰੂ ਵਾਹਿਗੁਰੂ ਜੀ ਦਾ ਉਚਾਰਨ ਕਰਦਿਆਂ, ਉਸ ਨੂੰ ਵਾਹ ਵਾਹ ਕਹਿੰਦਿਆਂ ਮਹਾਰਾਜ ਕਹਿੰਦੇ ਸੋਭਾ ਪਾਵੀ ਦੀ ਹੈ, ਵਡਿਆਈ ਪਾਵੀ ਦੀ ਹੈ, ਜਸ ਪਾਵੀ ਦਾ ਹੈ। ਨਾਨਕ ਵਾਹ ਵਾਹ ਸਤ ਰਜਾਏ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸਤ ਸਰੂਪ ਪਰਮੇਸ਼ਰ ਜੀ ਦੀ ਰਜ਼ਾ ਦੇ ਮੁਤਾਬਕ ਵਾਹ ਵਾਹ ਜਪਣਾ ਹੁੰਦਾ ਹੈ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਪੰਦਰਵੀਂ ਦੇ ਨਾਲ, ਮਹੱਲਾ ਤੀਜਾ। ਵਾਹ ਵਾਹ ਬਾਣੀ ਸੱਚ ਹੈ ਗੁਰਮੁਖ ਲੱਧੀ ਭਾਲ। ਵਾਹ ਵਾਹ ਸਬਦੈ ਉਚਰੈ ਵਾਹ ਵਾਹ ਹਿਰਦੈ ਨਾਲ। ਵਾਹ ਵਾਹ ਬਾਣੀ ਸੱਚ ਹੈ, ਅਚਰਜ ਹੈ, ਅਚਰਜ ਹੈ ਉਹ ਸਤ ਸਰੂਪ ਪਰਮੇਸ਼ਰ ਜੀ ਦੀ ਬਾਣੀ। ਮਹਾਰਾਜ ਕਹਿੰਦੇ ਗੁਰਮੁਖੇ ਲੱਧੀ ਭਾਲ, ਤੇ ਗੁਰੂ ਦੇ ਅਨੁਸਾਰੀ ਪੁਰਸ਼ਾਂ ਨੇ, ਗੁਰਮੁਖਾਂ ਗੁਰੂ ਪਿਆਰਿਆਂ ਨੇ ਭਾਲ ਕੇ ਲੱਭ ਲਈ। ਜਿਵੇਂ ਸਿੱਧ ਗੋਸ਼ਟ ਬਾਣੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਗੁਪਤੀ ਬਾਣੀ ਪ੍ਰਗਟ ਹੋਏ। ਸੋ ਇੱਥੇ ਵੀ ਪਾਤਸ਼ਾਹ ਕਹਿੰਦੇ ਨੇ ਕਿ ਗੁਰਮੁਖਾਂ ਨੇ ਭਾਈ ਭਾਲ ਕੇ ਲੱਭ ਲਈ ਸਤਿਗੁਰੂ ਪਾਤਸ਼ਾਹ ਜੀਆਂ ਦੀ ਅਚਰਜ ਬਾਣੀ। ਕਹਿੰਦੇ ਵਾਹ ਵਾਹ ਸਬਦੈ ਉਚਰੈ ਵਾਹ ਵਾਹ ਹਿਰਦੈ ਨਾਲ। ਉਹ ਮੁਖ ਕਰਕੇ, ਰਸਨਾ ਕਰਕੇ ਸ਼ਬਦ ਦੁਆਰਾ ਵੀ ਵਾਹ ਵਾਹ ਦਾ ਉਚਾਰਨ ਕਰਦੇ ਹਨ। ਅਤੇ ਗੁਰਮੁਖ ਗੁਰੂ ਪਿਆਰੇ ਮਹਾਰਾਜ ਕਹਿੰਦੇ ਹਿਰਦੇ ਦੇ ਨਾਲ ਵੀ ਵਾਹ ਵਾਹ ਦਾ ਉਚਾਰਨ ਕਰਦੇ ਨੇ ਭਾਈ। ਕਹਿੰਦੇ ਵਾਹ ਵਾਹ ਕਰਦਿਆਂ ਹਰ ਪਾਇਆ ਸਹਜੇ ਗੁਰਮੁਖ ਭਾਲ। ਵਾਹ ਵਾਹ ਕਰਦਿਆਂ ਹਰ ਪਾਇਆ, ਤੇ ਉਸ ਹਰੀ ਜੀ ਨੂੰ ਵਾਹ ਵਾਹ ਕਰਦਿਆਂ ਅਚਰਜ ਅਚਰਜ ਆਖਦਿਆਂ ਉਸ ਹਰੀ ਜੀ ਨੂੰ ਪਾਉਣਾ ਕੀਤਾ ਗੁਰਮੁਖਾਂ ਗੁਰੂ ਪਿਆਰਿਆਂ। ਕਿਵੇਂ? ਸਹਜੇ ਗੁਰਮੁਖੇ ਭਾਲ ਤੇ ਸੁਤੇ ਸਿੱਧ ਹੀ ਸਹਿ ਸੁਭਾਅ ਹੀ। ਮਹਾਰਾਜ ਕਹਿੰਦੇ ਸਹਿਜ ਦੇ ਦੁਆਰਾ ਗੁਰਮੁਖਾਂ ਨੇ ਭਾਲ ਕੇ ਉਹਨੂੰ ਲੱਭ ਲਿਆ ਹਰੀ ਜੀ ਨੂੰ। ਕਹਿੰਦੇ ਸੇ ਵਡ ਭਾਗੀ ਨਾਨਕਾ ਹਰ ਹਰ ਹਿਰਦੈ ਸਮਾਲ। ਸੇ ਵਡ ਭਾਗੀ ਨਾਨਕਾ, ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਗੁਰਮੁਖ ਗੁਰੂ ਪਿਆਰੇ ਵੱਡਿਆਂ ਭਾਗਾਂ ਵਾਲੇ ਨੇ। ਕਿਹੜੇ? ਹਰ ਹਰ ਹਿਰਦੈ ਸਮਾਲ, ਜਿਹੜੇ ਉਸ ਹਰੀ ਜੀ ਨੂੰ ਹਰੀ ਹਰੀ ਕਰਕੇ ਹਿਰਦੇ ਦੇ ਨਾਲ ਸੰਭਾਲਣਾ ਕਰਦੇ ਨੇ, ਚੇਤੇ ਕਰਨਾ ਕਰਦੇ ਹਨ। ਸੋ ਅੱਗੋਂ ਪੌੜੀ ਪੰਦਰਵੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ ਰਾਗ ਗੂਜਰੀ ਦੇ ਵਿੱਚ ਪੌੜੀ। ਏ ਮਨ ਅਤ ਲੋਭੀਆ ਨਿਤ ਲੋਭੇ ਰਾਤਾ, ਮਾਇਆ ਮਨਸਾ ਮੋਹਣੀ ਦਹ ਦਿਸ ਫਿਰਤਾ।
ਏ ਮਨਾ ਅਤ ਲੋਭੀਆ, ਏ ਮੇਰੇ ਮਨਾ ਅਤ ਦੇ ਲੋਭੀਆ, ਅਤ ਦੇ ਲਾਲਚੀਆ। ਮਹਾਰਾਜ ਕਹਿੰਦੇ ਨਿਤ ਲੋਭੇ ਰਾਤਾ, ਤੂੰ ਨਿਤ ਲੋਭ ਦੇ ਵਿੱਚ ਹੀ ਰੰਗਿਆ ਰਹਿਣਾ, ਲਾਲਚਾਂ ਦੇ ਵਿੱਚ ਹੀ ਲੁਭਾਏਮਾਨ ਰਹਿਣਾ, ਗਲਤਾਨ ਰਹਿਣਾ। ਕਹਿੰਦੇ ਮਾਇਆ ਮਨਸਾ ਮੋਹਣੀ ਦਹ ਦਿਸ ਫਿਰਾਤਾ। ਇਹ ਜਿਹੜੀ ਮਾਇਆ ਨਾ ਮਨਸ਼ਾ ਰੂਪ ਹੋ ਕੇ ਮੋਹਣੀ ਹੈ। ਮਹਾਰਾਜ ਕਹਿੰਦੇ ਜੀਵਾਂ ਨੂੰ ਮੋਹ ਰਹੀ ਹੈ, ਮਨਸ਼ਾ ਹੋ ਕੇ, ਇੱਛਾ ਹੋ ਕੇ, ਵਾਸ਼ਨਾ ਹੋ ਕੇ, ਲਾਲਸਾ ਹੋ ਕੇ। ਦਹ ਦਿਸ ਫਿਰਾਤਾ, ਤੇ ਮਾਇਆ ਦੇ ਰੰਗ 'ਚ ਰੰਗਿਆ ਹੋਇਆ ਜੀਵ ਦਸਾਂ ਦਿਸ਼ਾਵਾਂ ਦੇ ਵਿੱਚ ਫਿਰਦਾ ਹੀ ਰਹਿੰਦਾ, ਭਟਕਦਾ ਰਹਿੰਦਾ, ਧੱਕੇ ਧੋੜੇ ਖਾਂਦਾ ਰਹਿੰਦਾ। ਮਹਾਰਾਜ ਕਹਿੰਦੇ ਅੱਗੈ ਨਾਉ ਜਾਤ ਨਾ ਜਾਇਸੀ ਮਨ ਮੁਖੇ ਦੁੱਖ ਖਾਤਾ। ਤੇ ਅੱਗੇ ਦਰਗਾਹ ਦੇ ਵਿੱਚ, ਹਰੀ ਦੇ ਦਰਬਾਰ ਦੇ ਵਿੱਚ ਆ ਜਿਹੜਾ ਤੂੰ ਵੱਡਾ ਨਾਂ ਰਖਾਇਆ ਨਾ, ਐ ਜੀਵ ਭੁੱਲੜ ਗਿਆਨੀ ਬੇਸਮਝ ਬੰਦੇ, ਆ ਜਿਹੜੀ ਜਾਤ ਦਾ ਗੁਮਾਨ ਕਰਦਾ, ਮਹਾਰਾਜ ਕਹਿੰਦੇ ਨਾ ਤੇ ਤੇਰਾ ਨਾਂ ਹੀ ਅੱਗੇ ਜਾਣਾ, ਨਾ ਜਾਤ ਹੀ ਜਾਣੀ। ਜੇ ਕੋ ਨਾਉ ਧਰਾਏ ਵੱਡਾ ਸਾਧ ਕਰੇ ਮਨ ਭਾਣੇ। ਮਹਾਰਾਜ ਕਹਿੰਦੇ ਖਸਮੈ ਨਦਰੀ ਕੀੜਾ ਆਵੈ ਜੇਤੇ ਚੁਗੇ ਦਾਣੇ, ਮਰ ਮਰ ਜੀਵੈ ਤਾਂ ਕਿਛ ਪਾਵੈ ਨਾਨਕ ਨਾਮ ਵਖਾਣੈ। ਮਹਾਰਾਜ ਕਹਿੰਦੇ ਵੱਡਾ ਵੱਡਾ ਜਿਹੜਾ ਨਾਂ ਰਖਵਾ ਲੈਂਦੇ ਨੇ, ਮਨ ਇੱਛਤ ਭੋਗਾਂ ਨੂੰ ਭੋਗਦੇ ਨੇ, ਖਸਮ ਦੀ ਨਜ਼ਰ ਦੇ ਵਿੱਚ ਕੀੜੇ ਨੇ, ਜਿਵੇਂ ਦਾਣੇ ਚੁਗਦਾ ਹੋਵੇ ਧਰਤੀ ਤੇ ਰੀਂਗ ਕੇ ਰਿੜ ਕੇ ਢਿੱਡ ਭਰ। ਮਹਾਰਾਜ ਕਹਿੰਦੇ ਅੱਗੈ ਨਾਉ ਜਾਤ ਨਾ ਜਾਇਸੀ ਮਨ ਮੁਖ ਦੁੱਖ ਖਾਤਾ। ਪਰ ਫੇਰ ਵੀ ਜਿਹੜੇ ਮਨਮੁਖ ਨਿਗੁਰੇ ਨੇ, ਭੁੱਲੜ ਆਪ ਹੁਦਰੇ, ਉਹ ਦੁੱਖਾਂ ਨੂੰ ਹੀ ਖਾਣਾ ਕਰਦੇ ਨੇ, ਦੁੱਖਾਂ ਨੂੰ ਹੀ ਭੋਗਣਾ ਕਰਦੇ ਨੇ। ਕਹਿੰਦੇ ਰਸਨਾ ਹਰ ਰਸਨਾ ਚੱਖਿਓ ਫੀਕਾ ਬੋਲਾਤਾ। ਜਿਹੜੇ ਵੀ ਮਨਮੁਖ ਭੁੱਲੜ ਨੇ ਆਪਣੀ ਰਸਨਾ ਦੇ ਨਾਲ ਕਦੇ ਵੀ ਹਰੀ ਰਸ ਨੂੰ ਚੱਖਣਾ ਹੀ ਨਹੀਂ ਕੀਤਾ, ਨਾਮ ਜਪ ਕੇ ਨਾਮ ਰਸ ਨੂੰ ਮਾਣਿਆ ਹੀ ਨਹੀਂ। ਮਹਾਰਾਜ ਕਹਿੰਦੇ ਫੀਕਾ ਬੋਲਾਤਾ, ਉਹ ਜਦੋਂ ਵੀ ਬੋਲਦੇ ਨੇ ਰਸਨਾ ਤੋਂ ਫਿੱਕੇ ਬੋਲ ਹੀ ਬੋਲਦੇ ਹਨ, ਉਹਨਾਂ ਦਾ ਬੋਲਿਆ ਹਰ ਬਚਨ ਹੀ ਫਿੱਕਾ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਗੁਰਮੁਖ ਅੰਮ੍ਰਿਤ ਚਖਿਆ ਸੇ ਜਨ ਤ੍ਰਿਪਤਾਤਾ। ਤੇ ਜਿਨ੍ਹਾਂ ਨੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋ ਕੇ ਗੁਰਮੁਖ ਹੋ ਕੇ ਨਾਮ ਰੂਪੀ ਅੰਮ੍ਰਿਤ ਰਸ ਨੂੰ ਚਖਣਾ ਕੀਤਾ ਹੈ, ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ, ਤੇ ਉਹ ਜਨ ਗੁਰਮੁਖ ਗੁਰੂ ਪਿਆਰੇ ਹਰੀ ਦੇ ਦਾਸ ਤ੍ਰਿਪਤ ਹੋ ਗਏ ਭਾਈ, ਸਬਰ ਦੇ ਵਿੱਚ ਆ ਗਏ, ਸ਼ੁਕਰ ਦੇ ਵਿੱਚ ਆ ਗਏ, ਸੰਤੋਖੇ ਗਏ, ਉਹ ਧਰਾਪ ਗਏ, ਉਹ ਰੱਜ ਪੁੱਜ ਗਏ। ਸੋ ਅੱਗੋਂ ਸੋਲ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਤਿਸਨੋ ਆਖੀਐ ਜੈ ਸੱਚਾ ਗਹਿਰ ਗੰਭੀਰ। ਵਾਹ ਵਾਹ ਤਿਸਨੋ ਆਖੀਐ ਜੇ ਗੁਣ ਦਾਤਾ ਮਤ ਧੀਰ।
ਵਾਹੁ ਵਾਹੁ ਤਿਸਨੋ ਆਖੀਐ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਾਹੁ ਵਾਹੁ ਕਹਿਣਾ ਕਰੀਏ, ਅਸਚਰਜ ਅਸਚਰਜ ਕਹਿਣਾ ਕਰੀਏ, ਵਿਸਮਾਦੀ ਵਿਸਮਾਦੀ ਕਹਿਣਾ ਕਰੀਏ। ਕਿਹੜੇ ਨੂੰ? ਜੇ ਸੱਚਾ ਗਹਿਰ ਗੰਭੀਰ, ਜਿਹੜਾ ਪਰਮੇਸ਼ਰ ਜੀ ਸਤ ਸਰੂਪ ਹੈ ਤੇ ਗਹਿਰ ਗੰਭੀਰ ਬਹੁਤ ਡੂੰਘਾ ਤੇ ਅਥਾਹ ਹੈ ਜਿਹੜਾ। ਮਹਾਰਾਜ ਕਹਿੰਦੇ ਵਾਹ ਵਾਹ ਤਿਸਨੋ ਆਖੀਐ ਜੇ ਗੁਣ ਦਾਤਾ ਮਤ ਧੀਰ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਾਹ ਵਾਹ ਕਹਿਣਾ ਕਰੀਏ। ਕਿਹੜੇ ਨੂੰ? ਜੇ ਗੁਣ ਦਾਤਾ ਮਤ ਧੀਰ, ਜਿਹੜਾ ਗੁਣਾਂ ਦੀ ਦਾਤ ਕਰਨੇ ਵਾਲਾ ਹੈ, ਗੁਣਾਂ ਦਾ ਦਾਤਾ ਤੇ ਮੱਤ ਦਾ ਧੀਰਾ ਹੈ, ਜਾਂ ਫਿਰ ਸਾਡੀ ਮੱਤ ਦੇ ਵਿੱਚ ਧੀਰਜ ਨੂੰ ਬਖਸ਼ਣ ਵਾਲਾ ਹੈ ਜਿਹੜਾ। ਮਹਾਰਾਜ ਕਹਿੰਦੇ ਵਾਹ ਵਾਹ ਤਿਸਨੋ ਆਖੀਐ ਜੇ ਸਭ ਮੈਂ ਰਹਿਆ ਸਮਾਏ। ਵਾਹ ਵਾਹ ਤਿਸਨੋ ਆਖੀਐ ਜੇ ਦੇਂਦਾ ਰਿਜ਼ਕ ਸਬਾਹੇ। ਵਾਹ ਵਾਹ ਤਿਸਨੋ ਆਖੀਐ ਜੇ ਸਭ ਮੈਂ ਰਹਿਆ ਸਮਾਏ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਾਹ ਵਾਹ ਕਹਿਣਾ ਕਰੀਏ। ਕਿਹੜੇ ਨੂੰ? ਜੇ ਸਭ ਮਹਿ ਰਹਿਆ ਸਮਾਏ, ਜਿਹੜਾ ਸਾਰਿਆਂ ਦੇ ਵਿੱਚ ਸਮਾਇਆ ਪਿਆ, ਲੀਨ ਹੈ, ਭਰਪੂਰ ਹੈ ਭਾਈ, ਰਮਿਆ ਪਿਆ ਜਿਹੜਾ। ਕਹਿੰਦੇ ਵਾਹ ਵਾਹ ਤਿਸਨੋ ਆਖੀਐ ਜੇ ਦੇਦਾ ਰਿਜ਼ਕ ਸਬਾਹੇ। ਉਸ ਹਰੀ ਪਰਮੇਸ਼ਰ ਜੀ ਨੂੰ ਵਾਹ ਵਾਹ ਕਹਿਣਾ ਕਰੀਏ ਜੇ ਦੇਦਾ ਰਿਜ਼ਕ ਸਬਾਹੇ, ਜਿਹੜਾ ਸਾਰਿਆਂ ਨੂੰ ਰਿਜ਼ਕ ਅਪੜਾ ਕੇ ਦਿੰਦਾ ਹੈ, ਸੰਭਾਹ ਕੇ ਦਿੰਦਾ ਹੈ, ਜਾਂ ਫਿਰ ਸਾਰਿਆਂ ਨੂੰ ਹੀ ਰਿਜ਼ਕ ਦਿੰਦਾ ਹੈ ਜਿਹੜਾ। ਕਹਿੰਦੇ ਨਾਨਕ ਵਾਹੋ ਵਾਹੋ ਇੱਕੋ ਕਰ ਸਾਲਾਹੀਐ ਜੇ ਸਤਿਗੁਰ ਦੀਆ ਦਿਖਾਏ। ਨਾਨਕ ਵਾਹੋ ਵਾਹੋ ਇੱਕੋ ਕਰ ਸਾਲਾਹੀਐ, ਉਸ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਹੀ ਵਾਹ ਵਾਹ ਆਖ ਕੇ ਸਲਾਹੁਣਾ ਕਰੀਏ, ਜਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਇੱਕ ਕਰਕੇ ਵਾਹ ਵਾਹ ਆਖ ਕੇ ਸਲਾਹੁਣਾ ਕਰੀਏ। ਜੇ ਸਤਿਗੁਰ ਦੀਆ ਦਿਖਾਏ, ਜਿਹੜੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸਾਨੂੰ, ਜਿਹੜੇ ਗੁਰ ਪਰਮੇਸ਼ਰ ਜੀ ਦੇ ਅਕਾਲ ਪੁਰਖ ਦੀ ਸਾਨੂੰ ਸਤਿਗੁਰੂ ਪਾਤਸ਼ਾਹ ਜੀਆਂ ਨੇ ਸੋਝੀ ਬਖਸ਼ੀ ਹੈ, ਜਿਹਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਦਿਖਾਉਣਾ ਕੀਤਾ ਹੈ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਸੋਲ੍ਹਵੀਂ ਦੇ ਨਾਲ, ਮਹੱਲਾ ਤੀਜਾ। ਵਾਹੋ ਵਾਹੋ ਗੁਰਮੁਖ ਸਦਾ ਕਰੇ, ਮਨਮੁਖ ਮਰਹਿ ਬਿਖ ਖਾਏ। ਓਨਾ ਵਾਹੋ ਵਾਹੋ ਨਾ ਪਾਵਈ, ਦੁਖੇ ਦੁਖ ਵਿਹਾਏ। ਵਾਹੋ ਵਾਹੋ ਗੁਰਮੁਖ ਸਦਾ ਕਰਹਿ। ਤੇ ਮਹਾਰਾਜ ਕਹਿੰਦਾ ਗੁਰਮੁਖ ਗੁਰੂ ਪਿਆਰੇ ਸਦਾ ਹੀ ਉਸ ਪਰਮੇਸ਼ਰ ਜੀ ਨੂੰ ਵਾਹ ਵਾਹ ਕਰਨਾ ਕਰਦੇ ਨੇ, ਅਸਚਰਜ ਅਸਚਰਜ ਆਖਣਾ ਕਰਦੇ ਨੇ। ਔਰ ਜਿਹੜੇ ਮਨਮੁਖ ਨੇ ਨਾ, ਜਿਹੜੇ ਨਗੁਰੇ ਨੇ ਮਨਮੁਖ ਮਰਹਿ ਬਿਖ ਖਾਏ, ਤੇ ਉਹ ਮਹਾਰਾਜ ਕਹਿੰਦੇ ਮਾਇਆ ਰੂਪੀ ਜ਼ਹਿਰ ਨੂੰ ਖਾ ਕੇ ਮਰ ਜਾਂਦੇ ਨੇ। ਕਹਿੰਦੇ ਉਹਨਾਂ ਵਾਹੋ ਵਾਹੋ ਨਾ ਭਾਵਈ, ਦੁਖੇ ਦੁੱਖ ਵਿਹਾਏ।
ਤੇ ਉਹਨਾਂ ਮਨਮੁਖਾਂ ਨੂੰ ਮਹਾਰਾਜ ਕਹਿੰਦੇ ਉਸ ਹਰੀ ਜੀ ਦੀ ਵਾਹ ਵਾਹ ਭਾਉਂਦੀ ਨਹੀਂ, ਚੰਗੀ ਨਹੀਂ ਲੱਗਦੀ ਹਰੀ ਜੀ ਦੀ ਵਡਿਆਈ। ਇਸ ਕਰਕੇ ਮਹਾਰਾਜ ਕਹਿੰਦੇ ਦੁੱਖੇ ਦੁੱਖ ਵਿਹਾਏ, ਉਹਨਾਂ ਦੀ ਆਰਜਾ, ਉਹਨਾਂ ਦੀ ਆਰਬਲਾ, ਉਹਨਾਂ ਦੀ ਔਧ, ਉਹਨਾਂ ਦੀ ਉਮਰ ਦੁੱਖਾਂ ਹੀ ਦੁੱਖਾਂ ਦੇ ਵਿੱਚ ਗੁਜ਼ਰਦੀ ਹੈ। ਕਹਿੰਦਾ ਗੁਰਮੁਖ ਅੰਮ੍ਰਿਤ ਪੀਵਣਾ ਵਾਹੋ ਵਾਹੋ ਕਰਹਿ ਲਿਵ ਲਾਏ। ਗੁਰਮੁਖ ਅੰਮ੍ਰਿਤ ਪੀਵਣਾ, ਜਿਹੜੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਸਿੱਖ ਨੇ ਉਹ ਨਾਮ ਰੂਪੀ ਅੰਮ੍ਰਿਤ ਨੂੰ ਪੀਣਾ ਕਰਦੇ ਹਨ। ਅਤੇ ਮਹਾਰਾਜ ਕਹਿੰਦੇ ਵਾਹ ਵਾਹ ਕਰਹਿ ਲਿਵ ਲਾਇਓ, ਹਰੀ ਜੀ ਦੇ ਨਾਲ ਲਿਵ ਲਾ ਕੇ ਸੁਰਤੀ ਜੋੜ ਕੇ ਵਾਹ ਵਾਹ ਕਰਨਾ ਕਰਦੇ ਹਨ। ਕਹਿੰਦੇ ਨਾਨਕ ਵਾਹ ਵਾਹ ਕਰੇ ਸੇ ਜਨ ਨਿਰਮਲੇ, ਤ੍ਰਿਭਵਨ ਸੋਝੀ ਪਾਏ। ਨਾਨਕ ਵਾਹ ਵਾਹ ਕਰੇ ਸੇ ਜਨ ਨਿਰਮਲੇ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਜਨ ਅਰਥਾਤ ਦਾਸ ਗੁਰਮੁਖ ਗੁਰੂ ਪਿਆਰੇ ਉਸ ਹਰੀ ਜੀ ਨੂੰ ਵਾਹ ਵਾਹ ਕਰਦੇ ਨੇ, ਉਹ ਨਿਰਮਲੇ ਅਰਥਾਤ ਮੈਲ ਤੋਂ ਰਹਿਤ ਪਾਕ ਪਵਿੱਤਰ ਨੇ, ਸ਼ੁੱਧ ਨੇ। ਕਹਿੰਦੇ ਤ੍ਰਿਭਵਨ ਸੋਝੀ ਪਾਏ, ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਤਿੰਨਾਂ ਭਵਨਾਂ ਦੀ ਸੋਝੀ ਪਾ ਦਿੰਦੇ ਨੇ, ਉਹਨਾਂ ਨੂੰ ਮੱਤ ਬਖਸ਼ ਦਿੰਦੇ ਨੇ ਤਰਲੋਕੀ ਦੀ। ਸੋ ਅੱਗੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਵਾਰ ਦੀ ਸੋਲ੍ਹਵੀਂ ਪੌੜੀ। ਪੌੜੀ ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਨੀਜੈ। ਹਰ ਕੈ ਭਾਣੈ ਹਰ ਮਨ ਵਸੈ, ਸਹਜੈ ਰਸ ਪੀਜੈ। ਹਰ ਕੈ ਭਾਣੈ ਗੁਰ ਮਿਲੈ, ਹਰੀ ਜੀ ਦਾ ਭਾਣਾ ਹੋਵੇ ਤਾਂ ਹੀ ਗੁਰੂ ਜੀ ਦੇ ਨਾਲ ਮਿਲਾਪ ਹੁੰਦਾ ਹੈ। ਔਰ ਜਦੋਂ ਗੁਰੂ ਮਹਾਰਾਜ ਦੇ ਨਾਲ ਮਿਲਾਪ ਹੁੰਦਾ ਨਾ, ਸੇਵਾ ਭਗਤ ਬਣੀ ਜਾਏ, ਫਿਰ ਸੇਵਾ ਅਤੇ ਭਗਤੀ ਬਣ ਆਉਂਦੀ ਹੈ ਭਾਈ, ਫਲੀਭੂਤ ਹੁੰਦੀ ਹੈ। ਗੁਰੂ ਮਹਾਰਾਜ ਤੋਂ ਬਿਨਾਂ ਜਿੰਨੀ ਮਰਜ਼ੀ ਘਾਲਣਾ ਘਾਲ ਲਈਏ, ਥਾਵੇਂ ਨਹੀਂ ਪੈਂਦੀ। ਗੁਰ ਬਿਨ ਘਾਲ ਨਾ ਪਵਈ ਥਾਏ। ਮਹਾਰਾਜ ਕਹਿੰਦੇ ਸੇਵਾ ਔਰ ਭਗਤੀ ਤਾਂ ਹੀ ਬਣ ਆਉਂਦੀ ਜਦੋਂ ਹਰੀ ਦੇ ਭਾਣੇ ਦੇ ਦੁਆਰਾ ਗੁਰੂ ਮਹਾਰਾਜ ਦੇ ਨਾਲ ਮਿਲਾਪ ਹੋ ਜਾਵੇ। ਹਰ ਕੈ ਭਾਣੈ ਹਰ ਮਨ ਵਸੈ, ਸਹਜੈ ਰਸ ਪੀਜੈ। ਹਰ ਕੈ ਭਾਣੈ ਹਰ ਮਨ ਵਸੈ, ਹਰੀ ਜੀ ਦੇ ਭਾਣੇ ਦੇ ਦੁਆਰਾ ਹੀ ਹਰੀ ਜੀ ਮਨ ਦੇ ਵਿੱਚ ਵਸਦੇ ਨੇ। ਔਰ ਮਹਾਰਾਜ ਕਹਿੰਦੇ ਜਦੋਂ ਵਸਦੇ ਨੇ ਨਾ, ਫਿਰ ਸਹਜੈ ਰਸ ਪੀਜੈ, ਫਿਰ ਸੁਤੇ ਸਿੱਧ ਹੀ ਜਾਂ ਸਹਿ ਸੁਭਾਅ ਹੀ ਜਾਂ ਸਹਿਜ ਦੇ ਧਾਰਨੀ ਹੋ ਕੇ ਨਾਮ ਰਸ ਨੂੰ ਪੀਣਾ ਕਰੀਦਾ ਭਾਈ। ਕਹਿੰਦੇ ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰ ਕੈ ਭਾਣੈ ਸੁਖ ਪਾਈਐ, ਹਰੀ ਜੀ ਦੇ ਭਾਣੇ ਮੁਤਾਬਕ ਹੀ, ਉਹਦੀ ਰਜ਼ਾ ਮੁਤਾਬਕ, ਉਹਦੀ ਮੌਜ ਦੇ ਦੁਆਰਾ ਹੀ ਸੁਖ ਪਾਵੀਦਾ ਹੈ। ਔਰ ਹਰ ਲਾਹਾ ਨਿਤ ਲੀਜੈ, ਤੇ ਸਦਾ ਹੀ ਮਹਾਰਾਜ ਕਹਿੰਦੇ ਹਰੀ ਹਰੀ ਦੇ ਨਾਮ ਦਾ ਲਾਹਾ ਖੱਟੀਦਾ ਹੈ। ਕਹਿੰਦੇ ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ।
ਤੇ ਹਰੀ ਦੀ ਮੌਜ ਦੇ ਮੁਤਾਬਕ ਹਰੀ ਜੀ ਹਰੀ ਤਖਤ ਤੇ ਬਹਾਲਣਾ ਕਰਦੇ ਨੇ ਗੁਰਮੁਖਾਂ ਨੂੰ। ਹਰ ਕੈ ਤਖਤ ਬਹਾਲੀਐ, ਹਰੀ ਦੇ ਸਿੰਘਾਸਨ ਤੇ ਬਿਠਾਏ ਜਾਂਦੇ ਨੇ ਗੁਰਮੁਖ। ਨਿਜ ਘਰ ਸਦਾ ਵਸੀਜੈ। ਕਿਹੜੇ ਹਰੀ ਦੇ ਤਖਤ ਤੇ? ਮਹਾਰਾਜ ਕਹਿੰਦੇ ਸਦਾ ਹੀ ਉਹਨਾਂ ਨੂੰ ਉਹਨਾਂ ਦੇ ਨਿੱਜੀ ਘਰ ਦੇ ਵਿੱਚ ਵਾਸਾ ਬਖਸ਼ ਦਿੰਦੇ ਨੇ ਮਹਾਰਾਜ। ਉਹਨਾਂ ਨੂੰ ਉਹਨਾਂ ਦੇ ਸਵੈ ਸਰੂਪ ਦੇ ਵਿੱਚ ਟਿਕਾ ਦਿੰਦੇ ਨੇ, ਉਹਨਾਂ ਨੂੰ ਅੰਤਰਮੁਖੀ ਕਰਕੇ ਆਪੇ 'ਚ ਲੀਨ ਕਰ ਦਿੰਦੇ ਨੇ ਪਾਤਸ਼ਾਹ, ਮਗਨ ਕਰ ਦਿੰਦੇ ਨੇ, ਮਸਤ ਕਰ ਦਿੰਦੇ ਨੇ ਆਪੇ 'ਚ। ਕਹਿੰਦੇ ਹਰ ਕਾ ਭਾਣਾ ਤਿਨੇ ਮੰਨਿਆ ਜਿਨਾ ਗੁਰੂ ਮਿਲੀਜੈ। ਤੇ ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਹੀ ਹਰੀ ਜੀ ਦੇ ਭਾਣੇ ਨੂੰ ਮੰਨਣਾ ਕੀਤਾ, ਉਹਦੀ ਰਜ਼ਾ ਨੂੰ ਪ੍ਰਵਾਨ ਕੀਤਾ ਹੈ, ਉਹਦੀ ਮੌਜ ਨੂੰ ਖਿੜੇ ਮੱਥੇ ਕਬੂਲ ਕੀਤਾ ਹੈ। ਜਿਨ੍ਹਾਂ ਗੁਰੂ ਮਿਲੀਜੈ, ਜਿਨ੍ਹਾਂ ਨੂੰ ਗੁਰੂ ਮਹਾਰਾਜ ਮਿਲੇ ਨੇ ਕਿਰਪਾ ਕਰਕੇ, ਤਰੁੱਠ ਕੇ ਮਿਲੇ ਨੇ ਭਾਈ। ਸੋ ਅੱਗੋਂ ਸਤਾਰ੍ਹਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ। ਸ਼ਲੋਕ ਮਹੱਲਾ ਤੀਜਾ। ਵਾਹ ਵਾਹ ਸੇ ਜਨ ਸਦਾ ਕਰਹਿ ਜਿਨ ਕੋ ਆਪੇ ਦੇ ਬੁਝਾਏ। ਵਾਹ ਵਾਹ ਕਰਤਿਆ ਮਨ ਨਿਰਮਲ ਹੋਵੈ ਹਉਮੈ ਵਿੱਚੋਂ ਜਾਏ। ਵਾਹ ਵਾਹ ਸੇ ਜਨ ਸਦਾ ਕਰਹਿ, ਉਹ ਜਾਨੋ ਦਾਸ ਗੁਰਮੁਖ ਗੁਰੂ ਪਿਆਰੇ ਸਦਾ ਹੀ ਵਾਹ ਵਾਹ ਕਰਦੇ ਨੇ। ਪਰਮੇਸ਼ਰ ਜੀ ਨੂੰ ਅਸਚਰਜ ਅਸਚਰਜ ਕਹਿੰਦੇ ਨੇ। ਕਿਹੜੇ? ਕਹਿੰਦੇ ਜਿਨ ਕੋ ਆਪੇ ਦੇ ਬੁਝਾਏ, ਜਿਨ੍ਹਾਂ ਨੂੰ ਆਪ ਹੀ ਆਪਣੇ ਸਰੂਪ ਦੀ ਸੋਝੀ ਬਖਸ਼ ਦਿੰਦੇ ਨੇ, ਬੁਝਾਰਤ ਬੁਝਾ ਦਿੰਦੇ ਨੇ ਮਹਾਰਾਜ। ਕਹਿੰਦੇ ਵਾਹ ਵਾਹ ਕਰਦਿਆਂ ਮਨ ਨਿਰਮਲ ਹੋਵੈ ਹਉਮੈ ਵਿੱਚੋਂ ਜਾਏ। ਭਾਈ ਜੇ ਉਸ ਹਰੀ ਪਰਮੇਸ਼ਰ ਨੂੰ ਵਾਹ ਵਾਹ ਕਰਨਾ ਕਰੀਏ ਨਾ, ਵਾਹਿਗੁਰੂ ਵਾਹਿਗੁਰੂ ਕਹਿਣਾ ਕਰੀਏ, ਤਾਂ ਮਨ ਨਿਰਮਲ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਪਾਕ ਹੋ ਜਾਂਦਾ। ਔਰ ਮਹਾਰਾਜ ਕਹਿੰਦੇ ਹਉਮੈ ਵਿੱਚੋਂ ਜਾਏ, ਤੇ ਵਿੱਚੋਂ ਮਨ ਦੇ ਵਿੱਚੋਂ ਹਉਮੈ ਜਾਂਦੀ ਰਹਿੰਦੀ, ਹੰਕਾਰ ਘਮੰਡ ਗਰੂਰ ਜਾਂਦਾ ਰਹਿੰਦਾ, ਆਪਣੀ ਵੱਖਰੀ ਹਸਤੀ ਦਾ ਜਿਹੜੀ ਹੋਣ ਦਾ ਅਹਿਸਾਸ ਜਿਹੜਾ ਉਹ ਜਾਂਦਾ ਰਹਿੰਦਾ ਹੈ। ਕਹਿੰਦੇ ਵਾਹ ਵਾਹ ਗੁਰ ਸਿੱਖ ਜੋ ਨਿਤ ਕਰੇ ਸੋ ਮਨ ਚਿੰਦਿਆ ਫਲ ਪਾਏ। ਤੇ ਜਿਹੜੇ ਵੀ ਗੁਰਸਿੱਖ ਨਿਤ ਵਾਹ ਵਾਹ ਕਰਦੇ ਨੇ, ਉਹ ਭਾਈ ਮਨ ਚਿੰਦਿਆ ਫਲ ਪਾ ਲੈਂਦੇ ਨੇ, ਮਨ ਇੱਛਤ ਫਲ ਪਾ ਲੈਂਦੇ ਨੇ। ਵਾਹ ਵਾਹ ਕਰੇ ਸੇ ਜਨ ਸੋਹਣੇ ਹਰ ਤਿਨ ਕੈ ਸੰਗ ਮਿਲਾਏ। ਤੇ ਜਿਹੜੇ ਵੀ ਜਨ ਅਰਥਾਤ ਦਾਸ ਜਾਂ ਗੁਰਮੁਖ ਗੁਰੂ ਪਿਆਰੇ ਵਾਹ ਵਾਹ ਕਰਦੇ ਨੇ, ਅਸਲ ਦੇ ਵਿੱਚ ਮਹਾਰਾਜ ਕਹਿੰਦੇ ਉਹ ਬਹੁਤ ਸੋਹਣੇ ਨੇ। ਕਹਿੰਦੇ ਹਰ ਤਿੰਨ ਕੈ ਸੰਗ ਮਿਲਾਏ, ਹਰੀ ਜੀ ਸਾਨੂੰ ਵੀ ਕਿਤੇ ਉਹਨਾਂ ਦੇ ਸੰਗ ਮੇਲ ਦੇਵੋ, ਉਹਨਾਂ ਦੀ ਸੰਗਤ ਬਖਸ਼ ਦੇਵੋ। ਕਹਿੰਦੇ ਵਾਹ ਵਾਹ ਹਿਰਦੈ ਉਚਰਾ ਮੁਖ ਵੀ ਵਾਹ ਵਾਹ ਕਰਿਓ। ਨਾਨਕ ਵਾਹ ਵਾਹ ਜੋ ਕਰੈ ਹਉ ਤਨ ਮਨ ਤਿਨ ਕੋ ਦੇਓ।
ਵਾਹੁ ਵਾਹੁ ਹਿਰਦੈ ਉਚਰਾ, ਮੈਂ ਆਪਣੇ ਹਿਰਦੇ ਦੇ ਨਾਲ ਵੀ ਵਾਹ ਵਾਹੁ ਦਾ ਉਚਾਰਨ ਕਰਨਾ ਕਰਾਂ। ਅਤੇ ਮਹਾਰਾਜ ਕਹਿੰਦੇ ਮੁਖੋ ਵੀ ਵਾਹ ਵਾਹ ਕਰਿਓ, ਮੁਖਾਰ ਬਿੰਦ ਤੋਂ ਰਸਨਾ ਦੇ ਨਾਲ ਵੀ ਮਹਾਰਾਜ ਕਹਿੰਦੇ ਮੂੰਹੋਂ ਵੀ ਵਾਹ ਵਾਹ ਕਰਨਾ ਕਰਾਂ। ਕਹਿੰਦੇ ਨਾਨਕ ਵਾਹ ਵਾਹ ਜੋ ਕਰੈ ਹਉ ਤਨ ਮਨ ਤਿਨ ਕੋ ਦੇਉ। ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਵਾਹ ਵਾਹ ਕਰਦੇ ਨੇ, ਹਉ ਤਨ ਮਨ ਤਿਨ ਕੋ ਦੇਉ, ਮੈਂ ਆਪਣਾ ਤਨ ਵੀ ਤੇ ਆਪਣਾ ਮਨ ਵੀ, ਆਪਣਾ ਸਰੀਰ ਵੀ ਤੇ ਆਪਣਾ ਮਨ ਵੀ ਉਹਨਾਂ ਦੇ ਅਰਪਣ ਕਰਨਾ ਕਰਾਂ। ਸੋ ਅੱਗੋਂ ਦੂਸਰਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਪੌੜੀ ਸਤਾਰਵੀਂ ਦੇ ਨਾਲ। ਮਹੱਲਾ ਤੀਜਾ। ਵਾਹ ਵਾਹ ਸਾਹਿਬ ਸੱਚ ਹੈ ਅੰਮ੍ਰਿਤ ਜਾ ਕਾ ਨਾਉ, ਜਿਨ ਸੇਵਿਆ ਤਿਨ ਫਲ ਪਾਇਆ ਹਉ ਤਿਨ ਬਲਿਹਾਰਾ ਜਾਉ। ਵਾਹ ਵਾਹ ਸਾਹਿਬ ਸੱਚ ਹੈ। ਮਹਾਰਾਜ ਕਹਿੰਦੇ ਅਚਰਜ ਹੈ, ਅਚਰਜ ਹੈ, ਉਹ ਮਾਲਕ ਸਤ ਸਰੂਪ ਹੈ। ਕਿਹੜਾ ਮਾਲਕ? ਅੰਮ੍ਰਿਤ ਜਾ ਕਾ ਨਾਉ, ਜਿਹੜੇ ਪਾਤਸ਼ਾਹ ਦਾ ਨਾਮ ਹੀ ਅੰਮ੍ਰਿਤ ਰੂਪ ਹੈ ਨਾ, ਉਹ ਸਤ ਸਰੂਪ ਹੈ ਭਾਈ। ਕਹਿੰਦੇ ਜਿਨ ਸੇਵਿਆ ਤਿਨ ਫਲ ਪਾਇਆ ਹਉ ਤਿਨ ਬਲਿਹਾਰਾ ਜਾਉ। ਔਰ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੇਵਾ ਅਥਵਾ ਸਿਮਰਨ ਕਰਨਾ ਕੀਤਾ, ਉਹਨਾਂ ਨੇ ਹੀ ਨਾਮ ਰੂਪੀ ਅੰਮ੍ਰਿਤ ਰੂਪੀ ਫਲ ਨੂੰ ਪਾਇਆ ਹੈ। ਹਉ ਤਿਨ ਬਲਿਹਾਰਾ ਜਾਉ, ਮੈਂ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ ਜਿਹੜੇ ਉਹਦਾ ਸੇਵਾ ਸਿਮਰਨ ਕਰਦੇ ਨੇ। ਕਹਿੰਦੇ ਵਾਹ ਵਾਹ ਗੁਣੀ ਨਿਧਾਨ ਹੈ ਜਿਸਨੋ ਦੇ ਸੋ ਖਾਏ। ਅਚਰਜ ਹੈ, ਅਚਰਜ ਹੈ ਉਹ ਗੁਣਾਂ ਦਾ ਖਜ਼ਾਨਾ ਅਕਾਲ ਪੁਰਖ ਵਾਹਿਗੁਰੂ। ਵਾਹ ਵਾਹ ਗੁਣੀ ਨਿਧਾਨ ਹੈ ਜਿਸਨੋ ਦੇ ਸੋ ਖਾਏ। ਤੇ ਮਹਾਰਾਜ ਕਹਿੰਦੇ ਜਿਹਨੂੰ ਆਪਣੇ ਗੁਣਾਂ ਦੀ ਦਾਤ ਕਰਦਾ, ਉਹ ਨਾਮ ਰੂਪੀ ਅੰਮ੍ਰਿਤ ਨੂੰ ਖਾਣਾ ਕਰਦਾ, ਛਕਣਾ ਕਰਦਾ। ਵਾਹ ਵਾਹ ਜਲ ਥਲ ਭਰਪੂਰ ਹੈ ਗੁਰਮੁਖੇ ਪਾਇਆ ਜਾਏ। ਵਾਹ ਵਾਹ ਜਲ ਥਲ ਭਰਪੂਰ ਹੈ, ਅਚਰਜ ਹੈ, ਅਚਰਜ ਹੈ। ਉਹ ਅਕਾਲ ਪੁਰਖ ਵਾਹਿਗੁਰੂ ਪਾਣੀ ਤੇ ਮਿੱਟੀ ਦੇ ਵਿੱਚ ਭਰਪੂਰ ਹੈ। ਗੁਰਮੁਖੇ ਪਾਇਆ ਜਾਏ, ਗੁਰੂ ਦੇ ਅਨੁਸਾਰੀ ਹੋਇਆ ਮਹਾਰਾਜ ਕਹਿੰਦੇ ਉਹ ਪਾਇਆ ਜਾਂਦਾ ਹੈ ਭਾਈ। ਵਾਹ ਵਾਹ ਗੁਰ ਸਿੱਖ ਨਿਤ ਸਭ ਕਰੋ, ਗੁਰ ਪੂਰੇ ਵਾਹ ਵਾਹ ਭਾਵੈ। ਤੇ ਭਾਈ ਸਾਰੇ ਗੁਰਸਿੱਖ ਹੀ ਰਲ ਕੇ ਵਾਹ ਵਾਹ ਕਰਨਾ ਕਰੋ, ਨਿਤ ਹੀ ਕਰਨਾ ਕਰੋ। ਵਾਹ ਵਾਹ ਗੁਰਸਿੱਖ ਨਿਤ ਸਭ ਕਰੋ। ਮਹਾਰਾਜ ਕਹਿੰਦੇ ਗੁਰ ਪੂਰੇ ਵਾਹ ਵਾਹ ਭਾਵੈ, ਪੂਰੇ ਗੁਰੂ ਨੂੰ ਵਾਹ ਵਾਹ ਭਾਉਂਦਾ ਹੈ। ਨਾਨਕ ਵਾਹ ਵਾਹ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨ ਆਵੈ।
ਤੇ ਤੀਸਰੇ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜਾ ਵੀ ਗੁਰਮੁਖ ਗੁਰੂ ਪਿਆਰਾ ਮਨ ਕਰਕੇ ਤੇ ਚਿੱਤ ਕਰਕੇ ਵਾਹ ਵਾਹ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਤਿਸ ਜਮ ਕੰਕਰ ਨੇੜ ਨਾ ਆਵੈ, ਜਮਾਂ ਦੇ ਦੂਤ ਉਹਦੇ ਨੇੜੇ ਵੀ ਨਹੀਂ ਢੁੱਕਦੇ ਭਾਈ। ਸੋ ਅੱਗੋਂ ਆਪਣੀ ਵਾਰ ਦੀ ਸਤਾਰ੍ਹਵੀਂ ਪੌੜੀ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ। ਪੌੜੀ। ਹਰ ਜੀਉ ਸੱਚਾ ਸੱਚ ਹੈ ਸੱਚੀ ਗੁਰਬਾਣੀ, ਸਤਿਗੁਰ ਤੈ ਸੱਚ ਪਛਾਣੀਐ ਸੱਚ ਸਹਿਜ ਸਮਾਣੀ। ਹਰ ਜੀਉ ਸੱਚਾ ਸੱਚ ਹੈ, ਉਹ ਹਰ ਥਾਂ ਵਿਆਪਕ ਹਰੀ ਜੀ ਸੱਚਾ ਹੈ, ਸਤ ਸਰੂਪ ਹੈ। ਸੱਚੀ ਗੁਰਬਾਣੀ ਉਸ ਪਾਤਸ਼ਾਹ ਜੀ ਦੀ ਜਿਹੜੀ ਗੁਰਬਾਣੀ ਹੈ ਨਾ, ਉਹ ਵੀ ਭਾਈ ਸੱਚੀ ਹੈ। ਕਹਿੰਦਾ ਸਤਿਗੁਰ ਤੇ ਸੱਚ ਪਛਾਣੀਐ ਸੱਚ ਸਹਿਜ ਸਮਾਣੇ। ਤੇ ਸਤਿਗੁਰੂ ਪਾਤਸ਼ਾਹ ਜੀਆਂ ਤੋਂ ਹੀ ਸਤ ਸਰੂਪ ਪਰਮੇਸ਼ਰ ਦੀ ਪਛਾਣ ਆਉਂਦੀ ਆ ਭਾਈ। ਸੱਚ ਸਹਿਜ ਸਮਾਣੀ, ਜਦੋਂ ਪਛਾਣ ਆ ਜਾਂਦੀ ਨਾ, ਫਿਰ ਮਹਾਰਾਜ ਕਹਿੰਦੇ ਸੱਚ ਦੇ ਦੁਆਰਾ ਸਹਿਜ ਦੇ ਵਿੱਚ ਸਮਾਈ ਹੋ ਜਾਂਦੀ ਹੈ। ਕਹਿੰਦੇ ਆਨ ਦਿਨ ਜਾਗਹਿ ਨਾ ਸਵਹਿ ਜਾਗਤ ਰੈਣ ਬਿਹਾਣੇ। ਤੇ ਫਿਰ ਉਹ ਗੁਰਮੁਖ ਗੁਰੂ ਪਿਆਰੇ ਆਨ ਦਿਨ ਜਾਗਹਿ, ਰਾਤ ਦਿਨ ਜਾਗਦੇ ਹੀ ਰਹਿੰਦੇ ਨੇ, ਚੇਤੰਨ ਰਹਿੰਦੇ ਨੇ, ਸਾਵਧਾਨ ਰਹਿੰਦੇ ਨੇ, ਜਾਗਰੂਕ ਰਹਿੰਦੇ ਨੇ। ਨਾ ਸਵਹਿ, ਉਹ ਵੀ ਸੁਰਤੀ ਦੀ ਨੀਂਦ ਸੌਂਦੇ ਹੀ ਨਹੀਂ। ਜਾਗਤ ਰੈਣ ਵਿਹਾਣੀ, ਉਹਨਾਂ ਦੀ ਸਾਰੀ ਜੀਵਨ ਰੂਪੀ ਰਾਤ ਜਾਗਦਿਆਂ ਹੀ ਵਿਹਾਈ ਦੀ ਹੈ, ਜਾਗਦਿਆਂ ਹੀ ਗੁਜ਼ਰਦੀ ਹੈ, ਸਾਰਾ ਜੀਵਨ ਚੇਤੰਨਤਾ ਦੇ ਵਿੱਚ ਹੀ ਗੁਜ਼ਰਦਾ ਉਹਨਾਂ ਦਾ। ਕਹਿੰਦਾ ਗੁਰਮਤੀ ਹਰ ਰਸ ਚਾਖਿਆ ਸਹਿ ਪੁੰਨ ਪਰਾਣੇ। ਗੁਰਮਤੀ ਹਰ ਰਸ ਚਾਖਿਆ, ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਜਿਨ੍ਹਾਂ ਨੇ ਹਰੀ ਰਸ ਨੂੰ ਚਖਣਾ ਕੀਤਾ, ਜਿਨ੍ਹਾਂ ਦੀ ਸੁਰਤੀ ਦਾ ਸ਼ਬਦ ਦੇ ਨਾਲ ਮਿਲਾਪ ਹੋਇਆ, ਜਿਨ੍ਹਾਂ ਨੂੰ ਅੰਦਰੋਂ ਆਨੰਦ ਆਇਆ, ਰਸ ਆਇਆ ਹੈ, ਸੇ ਪੁੰਨ ਪ੍ਰਾਣੀ। ਮਹਾਰਾਜ ਕਹਿੰਦੇ ਉਹ ਪ੍ਰਾਣੀ ਪੁੰਨਵਾਨ ਨੇ, ਉਹ ਪੁੰਨੀ ਪੁਰਸ਼ ਨੇ, ਪੁੰਨੀ ਪੁਰਸ਼। ਕਹਿੰਦਾ ਬੇਨ ਗੁਰ ਕਿਨੈ ਨਾ ਪਾਇਓ ਪਚ ਮੋਇ ਅਜਾਣੀ। ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਉਹਨਾਂ ਦੀ ਕਿਰਪਾ ਤੋਂ ਬਿਨਾਂ ਅੱਜ ਤੋੜੀ ਕਿਸੇ ਵੀ ਨਹੀਂ ਪਾਇਆ ਉਸ ਪਰਮੇਸ਼ਰ ਜੀ ਨੂੰ। ਪਚ ਮੋਏ ਅਜਾਣੀ, ਤੇ ਜਿਹੜੇ ਅਣਜਾਣ ਨੇ, ਅਗਿਆਨੀ ਨੇ, ਭੁੱਲੜ ਨੇ, ਬੇਸਮਝ ਨੇ, ਉਹ ਪਚ ਮੋਏ ਗਲ ਸੜ ਕੇ ਮਰ ਗਏ ਭਾਈ। ਕਹਿੰਦਾ ਗੁਰਮਤੀ ਹਰ ਰਸ ਚਾਖਿਆ ਸੇ ਪੁੰਨ ਪਰਾਣੇ, ਬਿਨ ਗੁਰ ਕਿਨੈ ਨਾ ਪਾਇਓ ਪਚ ਮੋਏ ਅਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।